ਪੰਜਵੀਂ ਵਿੱਚੋਂ ਇੱਕ ਪੁਆਇੰਟ ਇੱਕ ਨੂੰ ਸ਼ੁਰੂ ਕਰਨ ਜਾ ਰਹੇ ਹਾਂ। ਇਸ ਵਿੱਚ ਸਭ ਤੋਂ ਪਹਿਲਾ ਜੋ ਹੈ ਉਹ ਹੈ ਗਿਣਤਾਰੇ ਦੀ ਸਹਾਇਤਾ ਨਾਲ ਸੰਖਿਆ ਨੂੰ ਪੜ੍ਹੋ ਅਤੇ ਲਿਖੋ। ਸੋ ਇਸ ਵਿੱਚ ਹੈ ਸਾਡੇ ਕੋਲ ਹੈ ਅਤੇ ਗਿਣਤਾਰੇ ਅਸੀਂ ਗਿਣ ਸਭ ਪਹਿਲਾਂ ਸੰਖਿਆ ਬਣਾਉਣੀ ਹੈ, ਫਿਰ ਉਸ ਨੂੰ ਸ਼ਬਦਾਂ ਵਿੱਚ ਲਿਖਾਂਗੇ। ਤਾਂ ਸਭ ਤੋਂ ਅਸੀਂ ਇਕਾਈ ਦੇ ਵਿੱਚ ਕਿੰਨੇ? ਇੱਕ, ਦੋ, ਤਿੰਨ, ਚਾਰ, ਪੰਜ। ਤਾਂ ਬੱਚੇ ਪੰਜ। ਆਹ ਵਾਲੀ ਵਾਲੀ ਸਾਰੀ ਦੀ ਸਾਰੀ ਲਾਈਨ ਹੈ, ਇਹ ਗਿਣਤਾਰੇ 'ਚ ਕੁਝ ਵੀ ਨਹੀਂ ਤਾਂ ਬਾਜੂ। ਸੈਂਕੜੇ ਦੇ ਵਿੱਚ ਮੋਤੀ ਨੇ ਤਾਂ ਇੱਥੇ ਤਿੰਨ, ਛੇ ਨੇ ਤਾਂ ਇੱਥੇ ਛੇ ਆ ਗਏ। ਅੱਗੇ ਦਸ ਹਜ਼ਾਰ ਦੇ ਵਿੱਚ ਇੱਕ, ਦੋ, ਤਿੰਨ, ਚਾਰ ਨੇ। ਸੋ ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਸ ਹਜ਼ਾਰ ਤੱਕ ਸਾਡੀ ਸੰਖਿਆ ਗਈ। ਸੋ ਅਸੀਂ ਹਜ਼ਾਰ ਮਤਲਬ ਕਿ ਦਸ ਹਜ਼ਾਰ ਤੇ ਹਜ਼ਾਰ ਵਾਲੇ ਨੂੰ ਇਕੱਠਾ ਬੋਲਾਂਗੇ, ਉਸ ਤੋਂ ਬਾਅਦ ਸੰਖਿਆ ਇਕੱਠੀ ਬੋਲਾਂਗੇ। ਤਾਂ ਇਹ ਹੋ ਗਿਆ ਚਾਲੀ ਤੇ ਛੇ ਛਿਆਲੀ, ਦਸ ਹਜ਼ਾਰ 'ਚ ਚਾਰ ਮਤਲਬ ਚਾਲੀ ਹੋ ਗਏ, ਹਜ਼ਾਰ 'ਚ ਛੇ, ਚਾਲੀ ਤੇ ਛੇ, ਸੋ ਛਿਆਲੀ ਹਜ਼ਾਰ ਤਿੰਨ ਸੌ ਪੰਜ ਉਹਨੂੰ ਅਸੀਂ ਚ ਲਿਖਾਂਗੇ ਚਾਰ ਤਿੰਨ ਸੌ, ਤਾਂ ਛਿਆਲੀ ਹਜ਼ਾਰ ਤਿੰਨ ਸੌ ਪੰਜ ਸਾਡੇ ਕੋਲੇ ਇਹਦਾ ਉੱਤਰ ਆ ਗਿਆ। ਸੋ ਹੁਣ ਅਸੀਂ ਇਸ ਤਰ੍ਹਾਂ ਹੀ ਅਗਲਾ ਸਵਾਲ ਦੇਖਦੇ ਹਾਂ। ਇੱਥੇ ਇਕਾਈ ਦੇ ਵਿੱਚ ਇੱਕ, ਦੋ, ਤਿੰਨ, ਤਿੰਨ ਮੋਤੀ ਨੇ, ਦਹਾਈ ਦੇ ਵਿੱਚ ਇੱਕ।
ਅਗਲਾ ਸਵਾਲ ਹੈ ਜੀ ਤੀਸਰਾ। ਇਸ ਵਿੱਚ ਵੀ ਅਸੀਂ ਗਿਣਤਾਰੇ ਦੇ ਵਿੱਚ ਜੋ ਮੋਤੀ ਗਿਣ ਕੇ ਇਸ ਨੂੰ ਗਿਣਾਂਗੇ, ਲਿਖਾਂਗੇ ਅਤੇ ਉਸ ਤੋਂ ਬਾਅਦ ਸੰਖਿਆ ਬਣਾ ਕੇ ਸੰਖਿਆ ਬਣਾ ਕੇ ਉਸ ਤੋਂ ਬਾਅਦ ਉਹਨੂੰ ਸ਼ਬਦਾਂ ਵਿੱਚ ਲਿਖਾਂਗੇ। ਸੋ ਇਹ ਸਵਾਲ ਤੁਸੀਂ ਖੁਦ ਹੱਲ ਕਰਨੇ ਨੇ। ਅਗਰ ਤੁਹਾਨੂੰ ਕੋਈ ਸਵਾਲ 'ਚ ਦਿੱਕਤ ਆਉਂਦੀ ਹੈ ਤਾਂ ਕਮੈਂਟ ਕਰੋ ਅਤੇ ਇਸ ਦਾ ਤੁਹਾਨੂੰ ਆਨਸਰ ਦਿੱਤਾ ਜਾਵੇਗਾ। ਅੱਗੇ ਆ ਗਿਆ ਜੀ, ਸਥਾਨਕ ਮੁੱਲ ਸਾਰਣੀ ਦੇ ਵਿੱਚ ਸੰਖਿਆਵਾਂ ਨੂੰ ਦਰਸਾਓ। ਤਾਂ ਸਾਡੇ ਕੋਲੇ ਜੋ ਅੱਗੇ ਹੈ ਸੰਖਿਆਵਾਂ, ਦੂਸਰਾ ਸਵਾਲ ਹੈ ਜੀ, ਸੰਖਿਆਵਾਂ ਨੂੰ ਸਥਾਨਕ ਮੁੱਲ ਸਾਰਣੀ ਤੇ ਦਰਸਾਓ। ਮਤਲਬ ਕਿ ਅਸੀਂ ਸਥਾਨਕ ਮੁੱਲ ਸਾਰਣੀ ਬਣਾਉਣੀ ਹੈ ਤੇ ਉਸ ਵਿੱਚ ਇਹਨਾਂ ਸੰਖਿਆਵਾਂ ਨੂੰ ਦਰਸਾਉਣਾ ਹੈ। ਤਾਂ ਚਲੋ ਜੀ, ਕਰਦੇ ਹਾਂ ਇਸ ਸਵਾਲ ਨੂੰ ਹੱਲ। ਤਾਂ ਅਸੀਂ ਇਸ ਜਗ੍ਹਾ ਦੇ ਉੱਪਰ ਇੱਕ ਸਾਰਣੀ ਬਣਾਵਾਂਗੇ। ਤਾਂ ਹੁਣ ਸਾਡੇ ਕੋਲੇ ਸਭ ਤੋਂ ਪਹਿਲੀ ਸੰਖਿਆ ਹੈ ਤਿੰਨ ਹਜ਼ਾਰ ਅੱਠ ਸੌ ਅਠਾਹਠ। ਤਾਂ ਅਸੀਂ ਇਹਨੂੰ ਪਿਛਲੇ ਪਾਸੇ ਤੋਂ ਸੰਖਿਆ ਨੂੰ ਭਰਨਾ ਸ਼ੁਰੂ ਕਰਾਂਗੇ। ਤਾਂ ਇਕਾਈ ਦੇ ਸਥਾਨ ਤੇ ਸਾਡੇ ਕੋਲ ਅੱਠ ਹੈ, ਦਹਾਈ ਤੇ ਛੇ ਹੈ ਔਰ ਸੈਂਕੜੇ ਦੇ ਉੱਤੇ ਵੀ ਅੱਠ ਹੈ ਔਰ ਹਜ਼ਾਰ ਦੇ ਉੱਪਰ ਤਿੰਨ ਹੈ। ਸੋ ਪਹਿਲੇ ਸਵਾਲ ਦੇ ਵਿੱਚ ਸਾਡੇ ਕੋਲੇ ਸਥਾਨਕ ਮੁੱਲ ਸਾਰਣੀ ਬਣ ਗਈ ਹੈ ਜੀ। ਤਾਂ ਇਸ ਤਰ੍ਹਾਂ ਅਸੀਂ ਸਾਰਣੀ ਬਣਾ ਕੇ ਇਸ ਨੂੰ ਭਰ ਲੈਣਾ ਹੈ। ਇਸ ਤੋਂ ਬਾਅਦ ਅਸੀਂ ਇੱਕ ਸਵਾਲ, ਦੋ ਸਵਾਲ ਹੋਰ ਕਰਦੇ ਹਾਂ, ਈ ਤੇ ਐਫ। ਸਭ ਤੋਂ ਪਹਿਲਾਂ ਅਸੀਂ ਈ ਸਵਾਲ ਕਰਦੇ ਹਾਂ। ਅਸੀਂ ਏ ਕਰ ਲਿਆ, ਇਸ ਤੋਂ ਬਾਅਦ ਅਸੀਂ ਈ ਪਾਰਟ ਕਰਾਂਗੇ। ਸਭ ਤੋਂ ਪਹਿਲਾਂ ਲਾਸਟ ਤੋਂ ਸਟਾਰਟ ਕਰ ਲੈਣਾ ਜੀ। ਤਿੰਨ ਇਕਾਈ ਦਾ ਆ ਗਿਆ, ਦਹਾਈ ਦਾ ਜ਼ੀਰੋ ਆ ਗਿਆ, ਸੈਂਕੜੇ ਦਾ ਦੋ ਆ ਗਿਆ ਔਰ ਹਜ਼ਾਰ ਦਾ ਜ਼ੀਰੋ ਹੈ ਔਰ ਦਸ ਹਜ਼ਾਰ ਦਾ ਦੋ। ਤਾਂ ਇਹ ਸੰਖਿਆ ਬਣ ਗਈ ਜੀ ਵੀਹ ਹਜ਼ਾਰ, ਸੌਰੀ, ਹਾਂਜੀ, ਵੀਹ ਹਜ਼ਾਰ ਦੋ ਸੌ ਤਿੰਨ। ਉਸ ਤੋਂ ਬਾਅਦ ਜੀ ਹੁਣ ਇੱਕ ਸਵਾਲ ਹੋਰ ਹੱਲ ਕਰਾਂਗੇ, ਐਫ ਪਾਰਟ। ਐਫ ਦੇ ਵਿੱਚ ਕੀ ਹੈ ਜੀ? ਨੜਿਨਵੇਂ ਹਜ਼ਾਰ ਸੱਤ ਸੌ ਅਠਾਈ। ਤਾਂ ਇਕਾਈ ਤੇ ਅੱਠ ਆ ਗਿਆ, ਦੋ ਦਹਾਈ ਤੇ, ਸੱਤ ਸੈਂਕੜੇ ਤੇ ਔਰ ਹਜ਼ਾਰ ਤੇ ਨੌਂ ਆ ਗਿਆ ਜੀ, ਔਰ ਦਸ ਹਜ਼ਾਰ ਤੇ ਵੀ ਨੌਂ ਆ ਗਿਆ। ਤਾਂ ਸਾਡੇ ਕੋਲ ਸੰਖਿਆ ਬਣ ਗਈ ਨੜਿਨਵੇਂ ਹਜ਼ਾਰ ਸੱਤ ਸੌ ਅਠਾਈ। ਸੋ ਇਸ ਤਰ੍ਹਾਂ ਅਸੀਂ ਇਹ ਸੰਖਿਆਵਾਂ ਸਾਰਣੀ ਦੇ ਵਿੱਚ ਭਰਨੀਆਂ ਨੇ, ਸਥਾਨਕ ਮੁੱਲ ਸਾਰਣੀ, ਭਾਵ ਕਿ ਕਿਹੜੇ ਅੰਕ ਕਿਹੜੇ ਸਥਾਨ ਤੇ ਆਇਆ ਤੇ ਉਹਦਾ ਕਿੰਨਾ। ਜਿਵੇਂ ਸਭ ਤੋਂ ਪਹਿਲਾਂ ਅੱਠ ਦਾ ਸਥਾਨਕ ਮੁੱਲ ਅੱਠ ਹੀ ਹੈ, ਛੇ ਦਾ ਸੱਠ ਹੈ, ਕਿਉਂਕਿ ਇਕਾਈ ਇੱਕ ਦੀ ਹੁੰਦੀ ਹੈ, ਦਹਾਈ ਦਸ ਦੀ ਹੁੰਦੀ ਹੈ, ਸੈਂਕੜਾ ਸੈਂਕੜਾ ਹੀ ਸਾਡਾ ਸੌ ਦਾ ਹੋ ਗਿਆ, ਹਜ਼ਾਰ ਸਾਡੇ ਕੋਲੇ ਇੱਕ ਹਜ਼ਾਰ ਦਾ ਹੋ ਗਿਆ ਔਰ ਦਸ ਹਜ਼ਾਰ ਸਾਡੇ ਕੋਲ ਏਕੇ ਨਾਲ ਚਾਰ ਜ਼ੀਰੋਆਂ ਹੋ ਜਾਣਗੀਆਂ, ਲੱਖ ਏਕੇ ਨਾਲ ਪੰਜ, ਦਸ ਲੱਖ ਏਕੇ ਨਾਲ ਛੇ ਜ਼ੀਰੋਆਂ। ਤਾਂ ਇਸ ਤਰ੍ਹਾਂ ਅਸੀਂ ਬੋਲਾਂਗੇ, ਜਿਵੇਂ ਕਿ ਪਹਿਲੇ ਹੀ ਸਵਾਲ ਦੇ ਵਿੱਚ ਤਿੰਨ ਹੈ ਜਿਹੜਾ ਉਹ ਹਜ਼ਾਰਵੇਂ ਸਥਾਨ ਤੇ ਹੈ, ਭਾਵ ਕਿ ਕਿਹੜਾ ਅੰਕ ਕਿੰਨੇ ਸਥਾਨ ਤੇ ਆਇਆ ਉਹ ਉਹਨੂੰ ਦੱਸਣਾ। ਸੋ ਇਸ ਤਰ੍ਹਾਂ ਹੁਣ ਅਸੀਂ ਸੋਲਵ ਕਰਦੇ ਹਾਂ ਜੀ ਅੱਗੇ ਤੀਸਰਾ ਸਵਾਲ। ਹਾਂਜੀ, ਤੀਸਰੇ ਸਵਾਲ ਦੇ ਵਿੱਚ ਹੈ ਜੀ, ਸ਼ਬਦਾਂ ਵਿੱਚ ਲਿਖੋ। ਦਿੱਤੀ ਹੋਈ ਸੰਖਿਆ ਨੂੰ ਸ਼ਬਦਾਂ ਦੇ ਵਿੱਚ ਲਿਖਣਾ। ਸੋ ਅਸੀਂ ਪਹਿਲਾ ਸਵਾਲ ਹੈ, ਪਹਿਲਾਂ ਸੰਖਿਆ ਪੜ੍ਹਨੀ ਹੈ ਦੋ ਹਜ਼ਾਰ ਚਾਰ ਸੌ ਬਾਹਠ ਤੇ ਇਹਨੂੰ ਇਸੇ ਤਰ੍ਹਾਂ ਹੀ ਲਿਖ ਲੈਣਾ ਜੀ, ਦੋ ਹਜ਼ਾਰ ਚਾਰ ਸੌ ਬਾਹਠ। ਟੈਂਕੇ ਨਾਲ ਵੀ ਠੱਠੇ ਨਾਲ ਵੀ ਲਿਖ ਸਕਦੇ ਹੋ, ਬਾਹਠ, ਦੋ ਹਜ਼ਾਰ ਚਾਰ ਸੌ ਬਾਹਠ। ਇਸੇ ਤਰ੍ਹਾਂ ਅਸੀਂ ਹੋਰ ਸੰਖਿਆ ਲਿਖਦੇ ਹਾਂ, ਈ ਸਵਾਲ ਦੀ ਲਿਖਦੇ ਹਾਂ ਵੀਹ ਹਜ਼ਾਰ ਇੱਕ ਸੌ ਅਠਾਨਵੇਂ, ਵੀਹ ਹਜ਼ਾਰ ਇੱਕ ਸੌ ਅਠਾਨਵੇਂ। ਇਸ ਤਰ੍ਹਾਂ ਅਸੀਂ ਇਹ ਸੰਖਿਆ ਸ਼ਬਦਾਂ ਦੇ ਵਿੱਚ ਲਿਖਣੀ ਹੈ। ਪਹਿਲਾਂ ਸਾਨੂੰ ਪਤਾ ਹੋਵੇ ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਹ ਹਜ਼ਾਰ, ਤਾਂ ਸਾਨੂੰ ਪਤਾ ਹੋਵੇ ਕਿ ਵੀਹ ਹਜ਼ਾਰ ਨੂੰ ਪਹਿਲਾਂ ਅਸੀਂ ਪੜ੍ਹਨਾ ਸਿੱਖਾਂਗੇ, ਫੇਰ ਹੀ ਉਹਨੂੰ ਸ਼ਬਦਾਂ 'ਚ ਲਿਖਾਂਗੇ। ਤਾਂ ਇੱਦਾਂ ਸਾਨੂੰ ਪਤਾ ਹੋਵੇ ਕਿ ਵੀਹ ਹਜ਼ਾਰ ਹੈ ਜੀ ਇੱਥੇ। ਕੁਛ ਬੱਚੇ ਦੋ ਹਜ਼ਾਰ ਤੋਂ ਸ਼ੁਰੂ ਕਰ ਲੈਂਦੇ ਨੇ, ਪਰ ਪਹਿਲਾਂ ਬੱਚਿਆਂ ਨੂੰ ਇਹ ਪਤਾ ਹੋਣਾ ਚਾਹੀਦਾ ਕਿ ਹਜ਼ਾਰ ਦੇ ਉੱਤੇ ਟੋਟਲ ਕਿੰਨਾ ਸੰਖਿਆ ਆਉਂਦੀ ਹੈ, ਵੀਹ ਹਜ਼ਾਰ ਇੱਕ ਸੌ ਅਠਾਨਵੇਂ। ਇਸ ਤਰ੍ਹਾਂ ਸਾਨੂੰ ਪਹਿਲਾਂ ਸੰਖਿਆ ਪੜ੍ਹਨੀ ਆਉਣੀ ਚਾਹੀਦੀ ਹੈ। ਹਾਂਜੀ, ਅੱਗੇ ਇੱਕ ਸਵਾਲ ਹੋਰ ਕਰਦੇ ਹਾਂ, ਐਫ ਪਾਰਟ ਕਰਦੇ ਹਾਂ ਜੀ। ਇਹਦੇ ਵਿੱਚ ਕੀ ਹੈ? ਉਨਾਹਠ ਹਜ਼ਾਰ ਪੰਤਾਲੀ, ਭਾਵ ਕਿ ਪਹਿਲਾਂ ਅਸੀਂ ਸੰਖਿਆ ਨੂੰ ਪ੍ਰੋਪਰ ਲਿਖਾਂਗੇ। ਉਨਾਹਠ ਹੈ ਜਿਹੜਾ ਉਹ ਹਜ਼ਾਰਵੇਂ ਤੇ ਹੈ, ਅੱਗੇ ਆ ਗਿਆ ਸੌ ਤੇ ਕੁਛ ਵੀ ਨਹੀਂ ਹੈਗਾ, ਅੱਗੇ ਆ ਗਿਆ ਪੰਤਾਲੀ। ਸੋ ਉਨਾਹਠ ਹਜ਼ਾਰ ਪੰਤਾਲੀ ਸਾਨੂੰ ਪਹਿਲਾਂ ਜਿਹੜਾ ਹੈ ਉਹ ਪਤਾ ਹੋਣਾ ਚਾਹੀਦਾ। ਤਾਂ ਉਨਾਹਠ ਹਜ਼ਾਰ। ਹੁਣ ਸੌ ਦੇ ਉੱਤੇ ਕੋਈ ਵੀ ਨੰਬਰ ਨਹੀਂ ਹੈਗਾ, ਤਾਂ ਸਿੱਧਾ ਪੰਤਾਲੀ ਜਾਂ ਪੰਜਤਾਲੀ ਜੋ ਵੀ ਲਿਖੋਗੇ ਤੁਸੀਂ, ਤਾਂ ਉਨਾਹਠ ਹਜ਼ਾਰ ਪੰਤਾਲੀ ਹੈ ਜਿਹੜਾ ਸਾਡੇ ਕੋਲੇ ਇਹ ਸ਼ਬਦਾਂ ਵਿੱਚ ਲਿਖਿਆ ਜਾਣਾ। ਸੋ ਇਸ ਤਰ੍ਹਾਂ ਅਸੀਂ ਇਹਨੂੰ ਸ਼ਬਦਾਂ ਵਿੱਚ ਲਿਖਾਂਗੇ। ਸੋ ਚੱਲਦੇ ਹਾਂ ਜੀ ਅਗਲੇ ਸਵਾਲ 'ਚ। ਹਾਂਜੀ, ਅਗਲਾ ਸਵਾਲ ਚੌਥਾ, ਅੰਕਾਂ ਵਿੱਚ ਲਿਖੋ। ਭਾਵ ਕਿ ਪਹਿਲਾਂ ਅਸੀਂ ਅੰਕਾਂ ਦੇ ਵਿੱਚ ਸ਼ਬਦਾਂ ਦੇ ਵਿੱਚ ਲਿਖਿਆ ਸੀ, ਹੁਣ ਅਸੀਂ ਅੱਗੇ ਲਿਖਾਂਗੇ ਸ਼ਬਦਾਂ ਤੋਂ ਅੰਕਾਂ ਦੇ ਵਿੱਚ। ਤਾਂ ਸਾਡੇ ਕੋਲ ਸ਼ਬਦਾਂ ਦੇ ਵਿੱਚ ਸਵਾਲ ਦਿੱਤੇ ਹੋਏ ਨੇ ਇੱਕ ਹਜ਼ਾਰ ਸੱਤ ਸੌ ਪੰਤਾਲੀ। ਤਾਂ ਬੱਚਿਓ, ਸਭ ਤੋਂ ਪਹਿਲਾਂ ਤਾਂ ਇਹ ਦੇਖਣਾ ਕਿ ਕੋਈ ਵੀ ਥਾਂ ਇਹਦੇ ਚੋਂ ਛੱਡਿਆ ਤਾਂ ਨਹੀਂ ਹੋਇਆ। ਇਹਦੇ ਵਿੱਚ ਹਜ਼ਾਰ ਵੀ ਹੈਗਾ, ਸੌ ਵੀ ਹੈਗਾ ਅਤੇ ਪਿੱਛੇ ਲਾਸਟ ਪੂਰੀ ਸੰਖਿਆ ਵੀ ਹੈਗੀ ਆ। ਤਾਂ ਇੱਕ ਹਜ਼ਾਰ ਸੱਤ ਸੌ ਪੰਤਾਲੀ, ਤਾਂ ਜਦੋਂ ਅਸੀਂ ਇਕੱਲੇ ਹਜ਼ਾਰ ਦੇ ਥਾਂ 'ਤੇ ਜਾਂਦੇ ਹਾਂ ਤਾਂ ਸਾਨੂੰ ਪਤਾ ਕਿ ਚਾਰ ਅੰਕਾਂ ਦੀ ਜਿਹੜੀ ਹੈ ਸੰਖਿਆ ਬਣੇਗੀ। ਸੋ ਅਗਲਾ ਸਵਾਲ ਦੇਖਦੇ ਹਾਂ, ਤੇਤੀ ਹਜ਼ਾਰ ਅੱਠ ਸੌ ਪਚੱਤਰ, ਤੇਤੀ ਹਜ਼ਾਰ ਅੱਠ ਸੌ ਸੱਤਰ ਪੰਜ ਪਚੱਤਰ, ਇਸ ਤਰ੍ਹਾਂ ਅਸੀਂ ਸੰਖਿਆ ਬਣਾਉਣੀ ਹੈ। ਸਤੱਤਰ ਹਜ਼ਾਰ ਸਤੱਤਰ। ਹੁਣ ਦੇਖੋ ਬੱਚਿਓ, ਇਹੋ ਜਿਹੇ ਸਵਾਲ ਦੇ ਵਿੱਚ ਸੌ ਹੈ ਨਹੀਂ, ਤਾਂ ਸੌ ਹੈ ਜਿਹੜਾ ਉਹ ਖਾਲੀ ਰਹੇਗਾ। ਪਹਿਲਾਂ ਆ ਗਿਆ ਸਤੱਤਰ ਹਜ਼ਾਰ, ਸੌ ਵਾਲਾ ਖਾਲੀ ਹੈ, ਸੌ ਲਿਖਿਆ ਹੀ ਨਹੀਂ ਤਾਂ ਜ਼ੀਰੋ ਲਾ ਲਓ, ਉਸ ਤੋਂ ਬਾਅਦ ਸਤੱਤਰ। ਸੋ ਇਸ ਤਰ੍ਹਾਂ ਜਿਹੜਾ ਹੈ ਸਵਾਲ ਹੱਲ ਕਰਨਾ। ਸੋ ਕਾਫੀ ਬੱਚੇ ਨੇ ਜਿਹੜੇ ਉਹ ਇਸ ਸਵਾਲ ਨੂੰ, ਇੱਦਾਂ ਦੇ ਸਵਾਲਾਂ ਨੂੰ ਗਲਤ ਕਰਦੇ ਨੇ, ਤਾਂ ਇਹਨਾਂ ਸਵਾਲਾਂ ਦੀ ਪ੍ਰੈਕਟਿਸ ਵੱਧ ਕਰਿਆ ਕਰੋ। ਜ਼ਿਆਦਾ ਹੋਵੇ ਤਾਂ ਸਥਾਨਕ ਮੁੱਲ ਸਾਰਣੀ ਬਣਾ ਲਓ, ਉਹਦੇ ਅਕੋਰਡਿੰਗ ਕਰ ਲਓ। ਪੰਜਾਹ ਹਜ਼ਾਰ ਪੰਜ ਸੌ ਪੰਜ। ਤਾਂ ਹੁਣ ਇੱਥੇ ਦੇਖੋ, ਇਕਾਈ ਦੇ ਤੇ ਇਕੱਲਾ ਪੰਜ ਹੈ, ਤਾਂ ਇਹਦਾ ਮਤਲਬ ਦਹਾਈ 'ਚ ਕੁਛ ਨਹੀਂ ਦਿੱਤਾ। ਤਾਂ ਪੰਜਾਹ ਹਜ਼ਾਰ ਪੰਜ ਸੌ, ਮਤਲਬ ਸੌ ਦੇ ਉੱਤੇ ਹੀ ਪੰਜ ਆ। ਹੁਣ ਦਹਾਈ ਤੇ ਹੈ ਨਹੀਂਗਾ, ਇਸ ਲਈ ਲਾਸਟ ਤੇ ਦੋ ਅੰਕ ਆਉਣੇ ਨੇ, ਤਾਂ ਇਕੱਲਾ ਪੰਜ ਦਿੱਤਾ ਹੈ ਤਾਂ ਤੁਸੀਂ ਇਕੱਲਾ ਪੰਜ ਲਿਖੋਗੇ, ਤਾਂ ਪੰਜਾਹ ਹਜ਼ਾਰ ਪੰਜ ਸੌ ਪੰਜ। ਅਗਲਾ ਸਵਾਲ ਹੈ ਜੀ ਨੱਬੇ ਹਜ਼ਾਰ ਅੱਠ ਸੌ ਛੇ। ਇਹਦੇ ਵਿੱਚ ਸਾਰੇ ਹੈਗੇ ਨੇ ਪਰ ਦਹਾਈ ਤੇ ਹੈ ਨਹੀਂ, ਤਾਂ ਨੱਬੇ ਹਜ਼ਾਰ ਅੱਠ ਸੌ ਛੇ। ਤਿੰਨ ਅੰਕਾਂ ਦੀ ਸੰਖਿਆ ਤਾਂ ਤੁਸੀਂ ਚੰਗੀ ਤਰ੍ਹਾਂ ਲਿਖਣੀ ਹੈ, ਪ੍ਰੈਕਟਿਸ ਕਰਨੀ ਹੀ ਕਰਨੀ ਹੈ। ਅੱਸੀ ਹਜ਼ਾਰ ਅੱਠ ਸੌ ਅੱਸੀ, ਇਹਦੇ ਵਿੱਚ ਵੀ ਸਾਰੇ ਜਿਹੜੇ ਅੰਕ ਨੇ ਉਹ ਦਿੱਤੇ ਹੋਏ ਨੇ, ਅੱਸੀ ਹਜ਼ਾਰ ਅੱਠ ਸੌ ਅੱਸੀ। ਇੱਦਾਂ ਦੇ ਸਵਾਲ ਵੀ ਪੇਪਰ 'ਚ ਜ਼ਿਆਦਾ ਆਉਂਦੇ ਆ। ਅੱਗੇ ਜੀ ਇੱਕ ਲੱਖ, ਇੱਕ ਲੱਖ ਸਾਨੂੰ ਪਤਾ ਕਿ ਇੱਕ ਨਾਲ ਪੰਜ ਜ਼ੀਰੋਆਂ ਲਗਾ ਦਿਓ ਤਾਂ ਇੱਕ ਲੱਖ ਬਣ ਜਾਂਦਾ। ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਸ ਹਜ਼ਾਰ, ਲੱਖ। ਸੋ ਇਸ ਤਰ੍ਹਾਂ ਤੁਸੀਂ ਅੰਕਾਂ ਤੋਂ ਸ਼ਬਦਾਂ ਦੇ ਵਿੱਚ ਲਿਖਣਾ। ਹਾਂਜੀ, ਕਰਦੇ ਹਾਂ ਜੀ ਅਗਲਾ ਸਵਾਲ।
ਅਗਲੇ ਸਵਾਲ ਦੇ ਵਿੱਚ ਹੈ ਜੀ, ਹੇਠ ਲਿਖੀਆਂ ਸੰਖਿਆਵਾਂ ਦੀਆਂ ਅਗੇਤਰ ਸੰਖਿਆਵਾਂ। ਅਗੇਤਰ ਹੈ ਜੀ, ਜਦੋਂ ਅਸੀਂ ਕਿਸੇ ਵੀ ਸੰਖਿਆ ਦੀ ਅਗਲੀ ਸੰਖਿਆ ਪਤਾ ਕਰਦੇ ਹਾਂ ਉਸ ਨੂੰ ਅਗੇਤਰ ਕਹਿੰਦੇ ਆ, ਭਾਵ ਕਿ ਇੱਕ ਜੋੜ ਕੇ ਅਸੀਂ ਅਗਲੀ ਸੰਖਿਆ ਕੱਢਾਂਗੇ। ਤਾਂ ਨੌ ਸੌ ਅਠਾਨਵੇਂ ਦੇ ਵਿੱਚ ਜਦੋਂ ਅਸੀਂ ਇੱਕ ਜੋੜਾਂਗੇ ਤਾਂ ਇਹ ਬਣ ਜੂਗੀ ਜੀ ਨੌ ਸੌ ਨੜਿਨਵੇਂ। ਤਾਂ ਨੌ ਸੌ ਅਠਾਨਵੇਂ ਦੀ ਅਗਲੀ ਸੰਖਿਆ ਕੀ ਹੋਏਗੀ ਜੀ, ਮਤਲਬ ਅਗੇਤਰ ਕੀ ਹੋਏਗਾ? ਨੌ ਸੌ ਨੜਿਨਵੇਂ। ਤਾਂ ਦਸ ਹਜ਼ਾਰ ਦਾ ਅਗੇਤਰ ਕੀ ਹੋਏਗਾ ਜੀ? ਇੱਕ ਜੋੜ ਕੇ ਦਸ ਹਜ਼ਾਰ ਇੱਕ। ਦੋ ਹਜ਼ਾਰ ਅਠਾਰਾਂ ਦਾ ਅਗੇਤਰ ਕੀ ਹੋਏਗਾ ਜੀ? ਦੋ ਹਜ਼ਾਰ ਉੱਨੀ। ਅੱਗੇ ਆ ਗਿਆ ਜੀ ਨੜਿਨਵੇਂ ਹਜ਼ਾਰ ਨੌ ਸੌ ਨੜਿਨਵੇਂ, ਇਹਦੇ ਵਿੱਚ ਇੱਕ ਜੋੜੋਗੇ ਤਾਂ ਤੁਹਾਡੇ ਕੋਲ ਕੀ ਬਣ ਜਾਣਾ ਹੈ? ਜ਼ੀਰੋ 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 ਦਸ, ਭਾਵ ਕਿ ਨੜਿਨਵੇਂ ਹਜ਼ਾਰ ਦਾ ਕੀ ਬਣ ਗਿਆ? ਦਸ ਲੱਖ। ਕੀ ਬਣ ਗਿਆ ਜੀ? ਇੱਕ ਲੱਖ ਕਿ ਦਸ ਲੱਖ? ਕਿਉਂਕਿ ਏਕੇ ਨੂੰ ਪੰਜ ਜ਼ੀਰੋਆਂ ਲੱਗ ਗਈਆਂ, ਅਸੀਂ ਪਿੱਛੇ ਵੀ ਦੱਸਿਆ ਸੀ ਕਿ ਏਕੇ ਨੂੰ ਪੰਜ ਜ਼ੀਰੋਆਂ ਲੱਗ ਜਾਣ ਤਾਂ ਕਿੰਨੀਆਂ ਹੋ ਜਾਂਦਾ? ਇੱਕ ਲੱਖ ਹੋ ਜਾਂਦਾ, ਕਿਉਂਕਿ ਇੱਥੇ ਲੱਖ ਤਾਂ ਹੈ ਹੀ ਨਹੀਂ ਸੀ, ਜੇ ਲੱਖ ਹੁੰਦਾ ਤਾਂ ਹੀ ਦਸ ਲੱਖ ਬਣਦਾ। ਤਾਂ ਬਹੁਤੇ ਬੱਚੇ ਕੀ ਕਰਦੇ ਨੇ, ਜ਼ੀਰੋਆਂ ਵੱਧ ਲਾ ਦਿੰਦੇ ਨੇ। ਤਾਂ ਨੜਿਨਵੇਂ ਹਜ਼ਾਰ ਹੈ ਜੀ, ਹਜ਼ਾਰ ਬੋਲ ਰਹੇ ਹਾਂ ਤਾਂ ਹਜ਼ਾਰ ਤੋਂ ਬਾਅਦ ਲੱਖ ਤੇ ਹੀ ਆਊਗਾ, ਇਸ ਲਈ ਕੀ ਆਊਗਾ ਇੱਥੇ? ਨੜਿਨਵੇਂ ਹਜ਼ਾਰ ਦਾ ਅਗੇਤਰ ਕੀ ਹੋਊਗਾ? ਇੱਕ ਲੱਖ। ਸੋ ਅਗਲਾ ਸਵਾਲ ਆ ਜਿਹੜਾ, ਉਹਦੇ ਵਿੱਚ ਜੋੜੋਗੇ ਤਾਂ ਇਸ ਤਰ੍ਹਾਂ ਦੇ ਜਿਹੜੇ ਸਵਾਲ ਨੇ ਉਹ ਬਹੁਤ ਈਜ਼ੀ ਹੁੰਦੇ ਆ ਕਿ ਲਾਸਟ ਇਕਾਈ ਦਾ ਅੰਕ ਹੀ ਇਕੱਲਾ ਬਦਲਿਆ ਜਾਂਦਾ। ਤਾਂ ਅੜਤਾਲੀ ਹਜ਼ਾਰ ਛੇ ਸੌ ਛਿਹੱਤਰ ਬਣ ਗਿਆ ਤੇ ਇਹਦੇ ਵਿੱਚ ਨੌ 'ਚ ਦਸ, ਤਾਂ ਇਹ ਦਹਾਈ ਦਾ ਵੀ ਅੰਕ ਬਦਲ ਜੂਗਾ, ਚਾਲੀ ਹਜ਼ਾਰ ਦਸ ਬਣ ਜੂਗਾ ਜੀ। ਤਾਂ ਇਸ ਤਰ੍ਹਾਂ ਅਸੀਂ ਅਗੇਤਰ ਸਵਾਲ ਕਰਨੇ ਆ। ਅੱਗੇ ਹੈ ਜੀ ਪਿਛੇਤਰ। ਤਾਂ ਪਿਛੇਤਰ ਦੇ ਵਿੱਚ ਘਟਾ ਕੇ, ਭਾਵ ਕਿ ਸੰਖਿਆ ਤੋਂ ਪਿਛਲੀ ਸੰਖਿਆ ਕੀ ਹੋਏਗੀ, ਤਾਂ ਇਹਨਾਂ ਵਿੱਚ ਇੱਕ ਘਟਾ ਕੇ ਅਸੀਂ ਇਹਨਾਂ ਨੂੰ ਸੋਲਵ ਕਰਨਾ। ਤਾਂ ਚੌਵੀ ਹਜ਼ਾਰ ਅੱਠ ਸੌ ਪਚਵੰਜਾ ਚੋਂ ਇੱਕ ਘਟਾ ਦੋਗੇ ਤਾਂ ਇਹ ਬਣ ਜੂ ਚੌਵੀ ਹਜ਼ਾਰ ਚੌਵੀ ਹਜ਼ਾਰ ਅੱਠ ਸੌ ਚੁਰੰਜਾ। ਨੜਿਨਵੇਂ ਹਜ਼ਾਰ ਨੌ ਸੌ ਨੜਿਨਵੇਂ ਚੋਂ ਘਟਾ ਦੋਗੇ ਤਾਂ ਜੀ ਇਹ ਬਣ ਜੂਗਾ ਨੜਿਨਵੇਂ ਹਜ਼ਾਰ ਨੌ ਸੌ ਅਠਾਨਵੇਂ। ਉਨਤਾਲੀ ਹਜ਼ਾਰ ਨੌ ਸੌ ਨੜਿਨਵੇਂ ਦਾ ਬਣ ਜਾਏਗਾ ਜੀ ਉਨਤਾਲੀ ਹਜ਼ਾਰ ਨੌ ਸੌ ਅਠਾਨਵੇਂ। ਉਨਾਸੀ ਹਜ਼ਾਰ ਅੱਠ ਸੌ ਨੱਬੇ ਦੇ ਵਿੱਚੋਂ ਇੱਕ ਘਟਾ ਦੋਗੇ ਤਾਂ ਇਹ ਬਣ ਜੂਗਾ ਜੀ ਉਨਾਸੀ ਹਜ਼ਾਰ ਅੱਠ ਸੌ ਉਣਾਨਵੇਂ। ਪੰਜਾਹ ਹਜ਼ਾਰ ਦੇ ਵਿੱਚੋਂ ਇੱਕ ਘਟਾ ਦੋਗੇ ਤਾਂ ਇਹ ਬਣ ਜੂ ਉਣੰਜਾ ਹਜ਼ਾਰ ਨੌਂ ਸੌ ਨੜਿਨਵੇਂ, ਤੇ ਤੇਈ ਹਜ਼ਾਰ ਚਾਰ ਸੌ ਛਪੰਜਾ ਚੋਂ ਇੱਕ ਘਟਾ ਦੋਗੇ ਤਾਂ ਇਹ ਬਣ ਜੂਗਾ ਜੀ ਤੇਈ ਹਜ਼ਾਰ ਚਾਰ ਸੌ ਪਚਵੰਜਾ। ਸੋ ਇਸ ਤਰ੍ਹਾਂ ਜਿਹੜਾ ਹੈ ਸਾਡਾ ਉਹ ਸਵਾਲ ਅਗੇਤਰ ਪਿਛੇਤਰ ਸ਼ਬਦਾਂ 'ਚ, ਅੰਕਾਂ 'ਚ ਲਿਖਣ ਵਾਲੇ ਸੋਲਵ ਹੁੰਦੇ ਨੇ। ਸੋ ਇਸ ਤਰ੍ਹਾਂ ਇਹਨਾਂ ਸਵਾਲਾਂ ਨੂੰ ਜ਼ਰੂਰ ਚੰਗੀ ਤਰ੍ਹਾਂ ਧਿਆਨ ਨਾਲ ਦੇਖੋ ਤੇ ਇਹਨਾਂ ਨੂੰ ਸੋਲਵ ਕਰੋ। ਸੋ ਇਸ ਤਰ੍ਹਾਂ ਸਾਡੇ ਕੋਲ ਪਹਿਲੀ ਐਕਸਰਸਾਈਜ਼ ਹੈ ਜਿਹੜੀ ਉਹ ਸੋਲਵ ਹੋ ਗਈ, ਉਹ ਬਿਲਕੁਲ ਕਲੀਅਰ ਹੋ ਗਈ। ਜੇ ਕਿਸੇ ਵੀ ਕੁਐਸਚਨ 'ਚ ਤੁਹਾਨੂੰ ਡਾਊਟ ਲੱਗੇਗਾ ਤਾਂ ਤੁਸੀਂ ਜ਼ਰੂਰ ਕਮੈਂਟ ਦੇ ਵਿੱਚ ਆਪਣੀ ਰਾਏ ਦੇਣੀ, ਦੱਸਣਾ, ਤਾਂ ਤੁਹਾਡੀ ਹੈਲਪ ਕੀਤੀ ਜਾਵੇਗੀ। ਸੋ thank you ਜੀ।